ਇਹ ਕੈਂਪ ਅਸੀਂ ਲਾਇਆ ਜੀ ਮੈਡੀਕਲ ਚੈੱਕਅਪ ਦਾ ਤੇ ਨਾਲ ਫਿਜ਼ੀਓਥੈਰੇਪੀ ਕੈਂਪ ਲਾਇਆ। ਇਹ ਅੱਜ ਸਾਡੇ ਹਕੀਮ ਸਵਰਨ ਸਿੰਘ ਜੀ ਦੀ ਅ, ਬਰਸੀ ਹੈ। ਦਸ ਸਾਲ ਹੋ ਗਏ ਉਹਨਾਂ ਨੂੰ ਇੱਥੋਂ ਗਏ ਤੇ ਉਹਨਾਂ ਦੀ ਬਰਸੀ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਯਾਦ ਕਰਦਿਆਂ ਹੋਇਆ ਲੋਕਾਂ ਦੀ ਜਿਵੇਂ ਉਹ ਸੇਵਾ ਕਰਦੇ ਸੀ, ਅਸੀਂ ਉਵੇਂ ਥੋੜ੍ਹੀ ਜਿਹੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਅੱਜ ਤੇ ਛੋਟਾ ਜਿਹਾ ਕੈਂਪ ਲਾਇਆ। ਸਾਨੂੰ ਵਧੀਆ ਰਿਸਪੌਂਸ ਮਿਲਿਆ। ਅੱਜ ਕੈਂਪ 'ਚ ਕਾਫੀ ਲੋਕਾਂ ਦੀ ਅਸੀਂ ਸੇਵਾ ਕਰ ਪਾਏ ਹਾਂ। ਕਾਫੀ ਨਾਲ ਫਿਜ਼ੀਓਥੈਰੇਪੀ ਵੀ ਹੋਈ ਹੈ, ਮੁਫਤ ਦਵਾਈਆਂ ਵੀ ਵੰਡੀਆਂ ਤੇ ਨਾਲ ਫ੍ਰੀ ਟੈਸਟ ਵੀ ਕੀਤੇ ਆ ਥੋੜ੍ਹੇ ਬਹੁਤ। ਅੱਜ ਜੀ ਕਰੀਬ ਸੌ ਦੇ ਕਰੀਬ ਹੋ ਗਿਆ ਜੀ ਪੇਸ਼ੈਂਟ ਤੇ ਵਿੱਚੋਂ ਨੱਬੇ ਪਰਸੈਂਟ ਤੁਸੀਂ ਸਮਝੋ ਕਿ ਲੋੜਵੰਦ ਸੀ, ਕਿ ਫਾਈਨੈਂਸ਼ੀਅਲੀ ਵੀ ਲੋੜਵੰਦ ਸੀ ਤੇ ਜਿਨ੍ਹਾਂ ਨੂੰ ਐਕਚੁਅਲੀ ਵੀ ਪ੍ਰੋਬਲਮ ਸੀ, ਜਿਹਨਾਂ ਨੂੰ ਆਪਣੀ ਪ੍ਰੋਬਲਮ ਤੋਂ ਜੂਝ ਰਹੇ ਸੀ, ਉਹ ਉਹਨਾਂ ਨੂੰ ਫਾਇਦਾ ਮਿਲਿਆ। ਤੇ ਅਸੀਂ ਇਹੀ ਉਮੀਦ ਨਾਲ ਕਰ ਰਹੇ ਹਾਂ ਕੰਮ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਦੇ ਸਕੀਏ। ਦਵਾਈਆਂ ਵੀ ਫ੍ਰੀ ਦਿੱਤੀਆਂ, ਵੱਧ ਤੋਂ ਵੱਧ ਦਵਾਈਆਂ, ਜਿਨ੍ਹਾਂ ਨੂੰ ਜਿੰਨੀ ਲੋੜ ਸੀ ਉਸ ਤੋਂ ਵੱਧ ਹੀ ਆਪਾਂ ਦਵਾਈਆਂ ਦੀ ਅ, ਸਹੂਲਤ ਪ੍ਰੋਵਾਈਡ ਕੀਤੀ ਹੈ, ਫ੍ਰੀ ਦਵਾਈਆਂ ਦਿੱਤੀਆਂ ਨੇ। ਅਸੀਂ ਤਾਂ ਬਸ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹਕੀਮ ਸਾਹਿਬ ਵਰਗੇ ਅੱਜ, ਐਟਲੀਸਟ ਅੱਜ ਦਾ ਦਿਨ ਅਸੀਂ ਹਕੀਮ ਸਾਹਿਬ ਵਰਗੇ ਬਣ ਕੇ ਵੇਖੀਏ ਕਿ ਜਿਵੇਂ ਉਹ ਸੇਵਾ ਕਰਦੇ ਰਹੇ ਆ ਏਰੀਆ ਦੀ, ਲੋਕਾਂ ਦੀ, ਤੇ ਉਦਾਂ ਅਸੀਂ ਵੀ ਅੱਜ ਥੋੜਾ ਜਿਹਾ ਕੋਸ਼ਿਸ਼ ਕੀਤੀ ਹੈ ਸੇਵਾ ਕਰਨ ਦੀ, ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕੀਤੀ।
ਮੇਰਾ ਨਾਮ ਡਾਕਟਰ ਮੇਜਰ ਦਿਲਪ੍ਰੀਤ ਕੌਰ ਹੈ। ਅੱਜ ਅਸੀਂ ਇੱਥੇ ਹਕੀਮ ਸਰਦਾਰ ਸਵਰਨ ਸਿੰਘ ਜੀ, ਜਿਹੜੇ ਮੇਰੇ ਦਾਦਾ ਜੀ ਸੀ, ਉਹਨਾਂ ਦੀ ਬਰਸੀ, ਦਸ ਸਾਲ ਹੋਏ ਨੇ ਉਹਨਾਂ ਨੂੰ ਗਿਆਂ, ਤੇ ਉਹਨਾਂ ਦੀ ਯਾਦ ਵਿੱਚ ਅਸੀਂ ਅੱਜ ਇੱਕ ਮੈਡੀਕਲ ਕੈਂਪ ਰੱਖਿਆ ਹੈ ਸੁੱਖ ਹਸਪੀਟਲ ਬਟਾਲਾ ਰੋਡ ਕਾਦੀਆਂ 'ਚ। ਅੱਜ ਇੱਥੇ ਅਸੀਂ ਸੌ ਤੋਂ ਵੱਧ ਪੇਸ਼ੈਂਟ ਹੋ ਗਏ ਨੇ। ਕੋਸ਼ਿਸ਼ ਇਹ ਕੀਤੀ ਹੈ ਕਿ ਜਿਵੇਂ ਉਹ ਸੇਵਾ ਕਰਦੇ ਸੀ, ਅਸੀਂ ਵੀ ਉਹੀ ਚੀਜ਼ ਜਾਰੀ ਰੱਖੀਏ, ਵੱਧ ਤੋਂ ਵੱਧ ਲੋਕਾਂ ਨੂੰ ਸਹੂਲਤ ਲਾਗੇ ਮਿਲੇ, ਇਹ ਕੋਸ਼ਿਸ਼ ਕੀਤੀ ਹੈ। ਇੱਥੇ ਅਸੀਂ ਮੁਫਤ ਦਵਾਈਆਂ ਵੀ ਦੇ ਰਹੇ ਹਾਂ, ਮੁਫਤ ਟੈਸਟ ਵੀ ਕਰਵਾ ਰਹੇ ਹਾਂ ਅੱਜ ਤੇ ਫਿਜ਼ੀਓਥੈਰੇਪੀ ਵੀ ਕਰਵਾ ਰਹੇ ਹਾਂ। ਕੋਸ਼ਿਸ਼ ਬਸ ਇਹੀ ਕਿ ਜੋ ਉਹ ਕਰਦੇ ਸੀ ਉਹਨਾਂ ਦੇ ਰਾਹ ਤੇ ਚੱਲ ਸਕੀਏ ਤੇ ਸੇਵਾ ਕਰ ਸਕੀਏ।
ਮੇਰਾ ਨਾਮ ਡਾਕਟਰ ਰਿਪੁਦਮਨ ਕੌਰ ਹੈ। ਮੈਂ ਇੱਕ ਮੈਡੀਕਲ ਆਫੀਸਰ ਦੇ ਤੌਰ ਤੇ ਅੱਜ ਇੱਥੇ ਮੇਰੇ ਸਤਿਕਾਰਯੋਗ ਦਾਰ ਜੀ ਦੀ ਦਸਵੀਂ ਬਰਸੀ ਨੂੰ ਡੈਡੀਕੇਟਿਡ ਜੋ ਅਸੀਂ ਕੈਂਪ ਲਗਾਇਆ ਹੈ, ਉੱਥੇ ਅਸੀਂ ਮਰੀਜ਼ਾਂ ਦੀ ਦੇਖਭਾਲ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਫ੍ਰੀ ਜੋ ਟੈਸਟ ਦੀ ਅਸੀਂ ਸੇਵਾ ਅੱਜ ਦੇ ਦਿਨ ਲਈ ਸਪੈਸ਼ਲੀ ਲਗਾਈ ਹੈ, ਦਾਰ ਜੀ ਨੂੰ ਯਾਦ ਕਰਦੇ ਹੋਏ ਉਹ ਟੈਸਟ ਪ੍ਰਿਸਕ੍ਰਾਈਬ ਕੀਤੇ ਜਾ ਰਹੇ ਹੈ। ਹੁਣ ਸਾਡਾ ਮੇਨ ਮੋਟਿਵ ਇਹੀ ਹੈ ਕਿ ਜੋ ਦਾਰ ਜੀ ਨੇ ਆਪਣੀ ਪੂਰੀ ਜ਼ਿੰਦਗੀ ਸੇਵਾ ਕੀਤੀ ਹੈ, ਉਹਨਾਂ ਦਾ ਕੁਝ ਪਰਸੈਂਟ ਹਿੱਸਾ ਜੇ ਸਾਡੇ ਕੋਲ ਹੋ ਸਕੇ ਤਾਂ ਅਸੀਂ ਉਹ ਕਰਨਾ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਆਰਾਂ ਅਗਸਤ ਨੂੰ ਸਵਰਗਵਾਸੀ ਸਰਦਾਰ ਹਕੀਮ ਸਵਰਨ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਪੋਤਰੇ ਵੱਲੋਂ, ਪੋਤਰੇ ਨੂੰਹ ਵੱਲੋਂ, ਉਹਨਾਂ ਦੀ ਪੋਤਰੀ ਵੱਲੋਂ ਅੱਜ medical checkup camp free of cost ਤੇ ਲਗਾਇਆ ਗਿਆ, ਜਿਹਦੇ ਵਿੱਚ ਇਲਾਕੇ ਤੋਂ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਤਰ੍ਹਾਂ ਦੇ ਮਰੀਜ਼ ਆਏ ਤੇ ਤਕਰੀਬਨ ਸੌ ਤੋਂ ਵੱਧ ਮਰੀਜ਼ ਉਹਨਾਂ ਨੇ ਚੈੱਕ ਹੁਣ ਤੱਕ ਕਰ ਲਏ ਨੇ। ਅਜੇ ਹੋਰ ਚੱਲ ਰਿਹਾ ਕੈਂਪ। ਇਹ ਉਹਨਾਂ ਦੇ ਪੋਤਿਆਂ ਵੱਲੋਂ, ਬੱਚਿਆਂ ਵੱਲੋਂ ਉਹਨਾਂ ਦੀ ਯਾਦ ਨੂੰ, ਆਪਣੇ ਦਾਦਾ ਜੀ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਉਹਨਾਂ ਨੇ ਕੈਂਪ ਲਗਾਇਆ ਤੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਤੇ ਉਹਨਾਂ ਦੀ ਖਾਹਿਸ਼ ਸੀ ਕਿ ਜਿਵੇਂ ਹਕੀਮ ਸਾਹਿਬ ਲੋਕਾਂ ਦੀ, ਆਪਣੇ ਇਲਾਕੇ ਦੀ ਸੇਵਾ ਕਰਦੇ ਰਹੇ ਆ, ਇਸ ਤਰ੍ਹਾਂ ਹੀ ਅਸੀਂ ਵੀ ਆਪਣੇ ਇਲਾਕੇ ਦੀ ਸੇਵਾ ਕਰੀਏ। ਉਹਨਾਂ ਨੇ ਅੱਜ ਇਸ ਕਰਕੇ ਕੈਂਪ ਲਵਾਇਆ ਤੇ ਫ੍ਰੀ ਦਵਾਈਆਂ ਦਿੱਤੀਆਂ, ਫ੍ਰੀ ਟੈਸਟ ਕੀਤੇ, ਮੈਡੀਕਲ ਟੈਸਟ, ਜਿੰਨੇ ਵੀ ਲੈਬਾਰਟਰੀ ਦੇ ਟੈਸਟ ਸੀ ਉਹ ਵੀ ਕੀਤੇ ਆ, ਪਲੱਸ ਨਾਲ ਫਿਜ਼ੀਓਥੈਰੇਪੀ ਵੀ ਫ੍ਰੀ ਕਰ ਰਹੇ ਆ। ਤੇ ਉਹਨਾਂ ਦੇ ਸਾਰਿਆਂ ਦੀ ਹਕੀਮ ਸਾਹਿਬ ਦੇ ਪੂਰਨੇ ਤੇ ਚੱਲਦਿਆਂ ਹੋਇਆ ਅੱਜ ਉਹਨਾਂ ਨੇ ਇਹ ਕੈਂਪ ਬੱਚਿਆਂ ਨੇ ਲਵਾਇਆ, ਜੋ ਕਿ ਡਾਕਟਰ ਹਨ, ਖੁਦ ਡਾਕਟਰ ਹਨ। ਉਹਨਾਂ ਦੀ ਪੁੱਤਰ ਨੂੰਹ ਵੀ ਡਾਕਟਰ ਆ, ਉਹਨਾਂ ਦੀ ਪੋਤੀ ਵੀ ਡਾਕਟਰ ਆ, ਉਹ ਵੀ ਅੱਜ ਇੱਥੇ ਲੋਕਾਂ ਦੇ ਮਰੀਜ਼ਾਂ ਨੂੰ ਵੇਖ ਰਹੇ ਨੇ ਤੇ ਚੈੱਕਅਪ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁੱਖ ਹਸਪਤਾਲ ਵਿੱਚ ਆਪਣੇ ਸਤਿਕਾਰਯੋਗ, ਬੜੇ ਹੀ ਸਮਾਜ ਸੇਵੀ, ਉੱਘੇ ਲੋਕਾਂ ਦੇ, ਗਰੀਬਾਂ ਦੇ ਹਮਦਰਦ ਹਕੀਮ ਸਵਰਨ ਸਿੰਘ ਜੀ ਦੀ ਯਾਦ ਦੇ ਵਿੱਚ, ਜਿਨ੍ਹਾਂ ਨੂੰ ਸਾਰਾ ਹੀ ਇਲਾਕਾ ਦਾਰ ਜੀ ਕਰਕੇ ਬੁਲਾਉਂਦਾ ਹੈ, ਉਹਨਾਂ ਦੀ ਯਾਦ ਦੇ ਵਿੱਚ free medical checkup camp ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਾਰਾ ਹਕੀਮ ਪਰਿਵਾਰ ਦਿਲੋਂ ਸੇਵਾ ਕਰ ਰਿਹਾ ਹੈ। ਉਹਨਾਂ ਦੇ ਪੋਤਰੇ, ਪੋਤਰੀਆਂ, ਪੋਤਰਿਆਂ ਨੂੰਹ ਜੋ ਸਾਰੇ ਡਾਕਟਰ ਹਨ, ਉਹ ਅੱਜ ਇੱਥੇ ਸੁੱਖ ਹਸਪਤਾਲ ਵਿੱਚ ਆ ਕੇ ਸੇਵਾ ਕਰ ਰਹੇ ਹਨ ਔਰ ਸੌ ਤੋਂ ਵੱਧ ਮਰੀਜ਼ ਉਹਨਾਂ ਦੇਖੇ ਹਨ ਔਰ ਹੋਰ ਵੀ ਉਸੇ ਤਰ੍ਹਾਂ ਹੀ ਅਜੇ ਲਗਾਤਾਰ ਮਰੀਜ਼ ਆ ਰਹੇ ਹਨ। ਔਰ ਉਹਨਾਂ ਦੀ ਖਾਹਿਸ਼ ਸੀ ਇੱਕ ਪਰਿਵਾਰ ਦੀ, ਹਕੀਮ ਪਰਿਵਾਰ ਦੀ ਖਾਹਿਸ਼ ਹੀ ਕਿ ਅਸੀਂ ਸਾਰੇ ਜੋ ਨੇ ਜਿਹੜੇ ਨੇ ਹਕੀਮ ਸਾਹਿਬ ਵਾਂਗੂ ਹੀ ਸਮਾਜ ਦੀ ਸੇਵਾ ਕਰਦੇ ਰਹੀਏ, ਲੋੜਵੰਦਾਂ ਦੀ ਸੇਵਾ ਕਰਦੇ ਰਹੀਏ ਔਰ ਉਹ ਇਹ ਕੈਂਪ ਇਸੇ ਤਰ੍ਹਾਂ ਹੀ ਨਿਰੰਤਰ ਜਾਰੀ ਰਹਿਣਗੇ। ਔਰ ਸੁੱਖ ਹਸਪਤਾਲ ਦੇ ਵਿੱਚ ਡਾਕਟਰ ਸਾਹਿਬ, ਹੱਡੀਆਂ ਦੇ ਮਾਹਿਰ ਡਾਕਟਰ, ਜਨਰਲ ਲੇਡੀ ਡਾਕਟਰ ਸਾਰੇ ਚੌਵੀ ਘੰਟੇ ਇੱਥੇ ਹਾਜ਼ਰ ਰਹਿਣਗੇ ਔਰ ਲੋਕਾਂ ਦੀ ਸੇਵਾ ਕਰਦੇ ਰਹਿਣਗੇ। ਮੈਂ ਫਿਰ ਇਹ ਲੋਕਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਹਾਂ ਕਿ ਉਹ ਇਸੇ ਤਰ੍ਹਾਂ ਹੀ ਇੱਥੇ ਹਾਜ਼ਰ ਹੁੰਦੇ ਰਹਿਣ, ਦੁੱਖ ਸੁੱਖ ਵੇਲੇ ਆਉਂਦੇ ਰਹਿਣ ਤੇ ਸਾਡੇ ਬੱਚੇ ਉਹਨਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।